ਸਾਥੀਓ, ਆਯੁਰਵੇਦ ਅਜਿਹੀ ਚੀਜ਼ ਹੈ ਜਿਹੜੀ ਭਾਰਤ ਦੇ ਹਜ਼ਾਰਾਂ ਲੱਖਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ। ਰਿਸ਼ੀ ਮੁਨੀਆਂ ਨੇ ਐਸੀ ਕਾਢ ਕੱਢੀ ਹੈ, ਐਸਾ ਇਸ ਦੇ ਉੱਪਰ ਰਿਸਰਚ ਕੀਤਾ ਹੈ। ਅੱਜ ਜਿਹੜੀਆਂ ਬਿਮਾਰੀਆਂ ਦੇਖ ਕੇ ਡਾਕਟਰ ਹੱਥ ਖੜੇ ਕਰ ਦਿੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਡਾਕਟਰਾਂ ਨੂੰ ਭੱਜਣਾ ਪੈ ਜਾਂਦੀਆਂ ਨੇ, ਅੱਜ ਵੀ ਉਹਨਾਂ ਬਿਮਾਰੀਆਂ ਦਾ ਇਲਾਜ ਇੱਥੇ ਮੌਜੂਦ ਹੈਗਾ।
ਬਹੁਤ ਆਪਣਾ 150-200 ਸਾਲ ਪੁਰਾਣਾ ਵੈਦ ਦਵਾਖਾਨਾ ਵਾ। ਸਾਡੇ ਸ਼ਰਤੀਆ ਦਵਾਈ ਆ ਜਿਹੜੀ ਬੇਬੀ ਕਨਸੀਵ ਕਰਨ ਤੇ ਬੱਚਾ ਠਹਿਰਨ ਤੇ ਅਸੀਂ ਸ਼ਰਤੀਆ ਦਵਾਈ ਦਿੰਦੇ ਆ। 150-200 ਸਾਲ ਪੁਰਾਣੀ, ਜਿਨ੍ਹਾਂ ਦੇ ਕਈਆਂ ਦੇ ਰਿਪੋਰਟਾਂ ਨਾਰਮਲ ਆਉਂਦੇ ਬਾਵਜੂਦ ਵੀ ਬੱਚਾ ਨਹੀਂ ਠਹਿਰਦਾ, ਬੇਬੀ ਕਨਸੀਵ ਨਹੀਂ ਹੁੰਦਾ, ਇਹ ਸਾਡੀ ਦਵਾਈ ਨਾਲ 100% ਬੱਚਾ ਕਨਸੀਵ ਹੋ ਜਾਂਦਾ, ਬੱਚਾ ਠਹਿਰ ਜਾਂਦਾ ਵਾ।
ਇੱਕ ਸਮਾਂ ਆਇਆ ਸੀਗਾ, ਸਾਇੰਸ ਕਹਿੰਦੀ ਸੀ ਕਿ ਨਿੰਮ ਬੇਕਾਰ ਹੈ, ਨਿੰਮ ਨੂੰ ਨਾ ਵਰਤੋ, ਬਬੂਲ ਬੇਕਾਰ ਹੈ, ਆਮਲਾ ਬੇਕਾਰ ਹੈ। ਹੁਣ ਟੂਥਪੇਸਟਾਂ ਦੇ ਵਿੱਚ ਨਿੰਮ ਪਾ ਕੇ ਵੇਚਦੇ ਆ, ਬਬੂਲ ਪਾ ਕੇ ਵੇਚਦੇ ਆ।
ਹਸਪੀਟਲ ਜਾ ਕੇ ਦਵਾਈ ਲੈਣ ਜਾਓਗੇ ਨਾ ਬਵਾਸੀਰ ਦੀ ਵੀ, ਤੁਹਾਨੂੰ ਡਾਕਟਰਾਂ ਨੇ ਵਿੱਚ ਤੁਸੀਂ ਵੇਖੋ ਆਯੁਰਵੈਦਿਕ ਦਵਾਈ ਜ਼ਿਆਦਾ ਲਿਖੀ ਹੁੰਦੀ ਵਿੱਚ, ਬਵਾਸੀਰ ਵਾਸਤੇ ਵੀ, ਮੂਲੀ ਨੁਕਸਾ ਤੇ ਵੀ ਉਹ ਲਿਖੀ ਹੁੰਦੀ ਵਿੱਚ। ਐਲੋਪੈਥੀ ਦਾ ਸਾਈਡ ਇਫੈਕਟ ਵੀ ਹੁੰਦਾ, ਜੇ ਆਯੁਰਵੈਦਿਕ ਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਜੇ ਇਹਨੇ ਰਮਾਨ ਨਹੀਂ ਦੇਣਾ ਤੇ ਇਹਨੇ ਨੁਕਸਾਨ ਵੀ ਕੋਈ ਨਹੀਂ ਕਰਨਾ। 15 ਤੋਂ 20 ਹਜ਼ਾਰ ਦੀ 1 ਗ੍ਰਾਮ ਸੋਨਾ ਭਸਮ ਆ, ਚਾਂਦੀ ਭਸਮ 4-5 ਹਜ਼ਾਰ ਦੀ ਆ। ਐਡੀ ਮਹਿੰਗੀਆਂ ਭਸਮਾਂ ਪਾ ਕੇ ਤੁਹਾਨੂੰ ਐਡੀ ਸਸਤੀ ਦਵਾਈ ਕੌਣ ਦੇ ਦੂਗਾ? ਕੋਈ ਨਹੀਂ ਦੇ ਸਕਦਾ। ਤੁਹਾਡੀ ਜੇ ਜਠਰ ਅਗਨੀ ਮਜ਼ਬੂਤ ਹੋਊਗੀ, ਮਿਹਦਾ ਤਾਕਤਵਰ ਹੋਊਗਾ, ਚੀਜ਼ ਨੂੰ ਪਚਾਉਂਦਾ ਹੋਊਗਾ, ਤੁਹਾਨੂੰ ਬਿਮਾਰੀ ਕੋਈ ਲੱਗਣੀ ਨਹੀਂ। ਇੱਕ ਸਭ ਤੋਂ ਪਹਿਲਾਂ ਕਬਜ਼ ਤੇ ਗੈਸ ਦਾ ਧਿਆਨ ਰੱਖੋ, ਇਹ ਨਾ ਹੋਣ ਦਿਓ, ਫਿਰ ਤੁਹਾਨੂੰ ਬਿਮਾਰੀ ਲਾਗੇ ਤੁਹਾਡੇ ਲੱਗਦੀ ਨਹੀਂ। ਵੀ ਲੋਕੀ ਜ਼ਿਆਦਾ ਜਾਂ ਜਨਾਨੀਆਂ 'ਚ ਕਸੂਰ ਕੱਢਦੇ ਆ, 100 ਚੋਂ 70% ਨੁਕਸ ਜਿਹੜਾ ਬੰਦਿਆਂ ਦੇ ਵਿੱਚ ਹੁੰਦਾ, ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਨੁਕਸ ਹੁੰਦਾ ਵਾ। ਵੀ ਸਾਡੇ ਕੋਲ 100% ਦਾ ਇਲਾਜ ਆ, ਭਾਵੇਂ ਉਹ ਬੰਦੇ ਨੂੰ ਮਰਦਾਨਾ ਕਮਜ਼ੋਰੀ ਹੋਵੇ, ਭਾਵੇਂ ਨਮਰਦਮੀ ਹੋਵੇ, ਭਾਵੇਂ ਨਪੁੰਸਕਤਾ ਹੋਵੇ, ਇਹ ਦਵਾਖਾਨੇ ਦੇ ਵਿੱਚ ਇਹਦਾ 100% ਇਲਾਜ ਆ।
ਸਾਥੀਓ, ਆਯੁਰਵੇਦ ਅਜਿਹੀ ਚੀਜ਼ ਹੈ ਜਿਹੜੀ ਭਾਰਤ ਦੇ ਹਜ਼ਾਰਾਂ ਲੱਖਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ। ਰਿਸ਼ੀ ਮੁਨੀਆਂ ਨੇ ਐਸੀ ਕਾਢ ਕੱਢੀ ਹੈ, ਐਸਾ ਇਸ ਦੇ ਉੱਪਰ ਰਿਸਰਚ ਕੀਤਾ ਹੈ, ਐਸਾ ਇਸ ਦੇ ਬਾਰੇ ਗਿਆਨ ਲਿਆ, ਜਿਸ ਨੇ ਕਈਆਂ ਲੋਕਾਂ ਦੇ ਰੋਗ ਵੱਡੇ ਵੱਡੇ ਠੀਕ ਕੀਤੇ ਹੈ, ਜਿਨ੍ਹਾਂ ਦਾ ਇਲਾਜ ਅੱਜ ਦੀ ਆਧੁਨਿਕ ਮੈਡੀਕਲ ਸਾਇੰਸ ਕੋਲ ਵੀ ਨਹੀਂ ਹੈਗਾ। ਅੱਜ ਜਿਹੜੀਆਂ ਬਿਮਾਰੀਆਂ ਦੇਖ ਕੇ ਡਾਕਟਰ ਹੱਥ ਖੜੇ ਕਰ ਦਿੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਡਾਕਟਰਾਂ ਨੂੰ ਭੱਜਣਾ ਪੈ ਜਾਂਦੀਆਂ ਨੇ, ਅੱਜ ਵੀ ਉਹਨਾਂ ਬਿਮਾਰੀਆਂ ਦਾ ਇਲਾਜ ਇੱਥੇ ਮੌਜੂਦ ਹੈਗਾ। ਲੇਕਿਨ ਇੱਕ ਤਰਾਸਦੀ ਹੈ ਕਿ ਅੱਜ ਦੇ ਸਮੇਂ ਤੇ ਬਹੁਤ ਝੋਲਾ ਛਾਪ ਦੇਸੀ ਦਵਾਈਆਂ ਵਾਲੇ ਵੀ ਆ ਚੁੱਕੇ ਨੇ, ਜਿਨ੍ਹਾਂ ਨੇ ਇਸ ਲਾਈਨ ਨੂੰ ਬਦਨਾਮ ਕਰ ਦਿੱਤਾ। ਲੇਕਿਨ ਆਯੁਰਵੇਦ ਅਜਿਹੀ ਚੀਜ਼ ਹੈ ਜਿਸ ਨੇ ਕਈਆਂ ਲੋਕਾਂ ਦੇ ਰੋਗ ਠੀਕ ਕੀਤੇ ਹੈ, ਬਹੁਤ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਸੋ ਅੱਜ ਤੁਹਾਨੂੰ ਇੱਕ ਅਜਿਹੇ ਵੈਦ ਕੋਲ ਲੈ ਕੇ ਆਏ ਹਾਂ ਜਿਨ੍ਹਾਂ ਕੋਲ ਸ਼ਰਤੀਆਂ ਦਵਾਈਆਂ ਨੇ। ਜਿਹੜੀਆਂ ਔਰਤਾਂ ਬਾਂਝ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਸੰਤਾਨ ਪ੍ਰਾਪਤੀ ਨਹੀਂ ਹੁੰਦੀ, ਔਲਾਦ ਦਾ ਸੁੱਖ ਨਹੀਂ ਮਿਲ ਪਾਉਂਦਾ, ਉਹਨਾਂ ਲਈ ਇੱਥੇ ਸ਼ਰਤੀਆਂ ਦਵਾਈ ਮਿਲਦੀ ਹੈ। ਰਿਪੋਰਟਾਂ ਠੀਕ ਹੋਣ ਤੋਂ ਬਾਅਦ ਵੀ ਕਈ ਵਾਰ ਜਿਹੜਾ ਬੇਬੀ ਕਨਸੀਵ ਨਹੀਂ ਹੋ ਪਾਉਂਦਾ, ਬੱਚਾ ਨਹੀਂ ਠਹਿਰਦਾ, ਸੋ ਉਹਦੀ ਦਵਾਈ ਇੱਥੇ ਸ਼ਰਤੀਆਂ ਮਿਲਦੀ ਹੈ। ਸੈਂਕੜੇ ਸਾਲ ਤੋਂ ਇਹ ਗੱਦੀ ਜਿਹੜੀ ਹੈ ਵੇਦਾਂ ਦੀ ਚੱਲਦੀ ਆ ਰਹੀ ਹੈ। ਕਈ ਵੱਡੀਆਂ ਵੱਡੀਆਂ ਬਿਮਾਰੀਆਂ ਦੇ ਇਲਾਜ ਇਹਨਾਂ ਕੋਲ ਹੈਗੇ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਵੀਰ ਜੀ ਸਵਾਗਤ ਆ, ਧੰਨਵਾਦ ਜੀ, ਤੁਸੀਂ ਜਿਹੜਾ ਸਾਡੇ ਦਵਾਖਾਨੇ 'ਤੇ ਪਹੁੰਚੇ ਜੇ, ਬਹੁਤ ਆਪਣਾ ਕੀਮਤੀ ਸਮਾਂ ਕੱਢ ਕੇ।
ਕੀ ਨਾਮ ਹੈ ਜੀ ਆਪਣਾ ਤੇ ਕਿਹੜੇ ਨਾਮ ਤੋਂ ਆਪਣਾ ਦਵਾਖਾਨਾ ਚੱਲ ਰਿਹਾ, ਕਿੰਨੇ ਕੁ ਸਾਲ ਹੋ ਗਏ?
ਇਹ ਜੀ ਆਪਣਾ ਦਵਾਖਾਨਾ ਚੱਲਦਾ ਵਾ ਵੈਦ ਬਾਬਾ ਪਹਾੜੀਆ ਜੀ। ਇਹ ਬਹੁਤ ਆਪਣਾ 150-200 ਸਾਲ ਪੁਰਾਣਾ ਵੈਦ ਦਵਾਖਾਨਾ ਵਾ। ਇਹ ਸਾਡੇ ਪਹਿਲੋਂ ਪਿਤਾ ਜੀ ਹੁੰਦੇ ਸੀ, ਮਤਲਬ ਸਾਡੇ ਗੁਰੂ ਜੀ, ਇਹ ਬਾਲ ਦਾਸ ਜੀ, ਉਹ ਤੋਂ ਪਹਿਲਾਂ ਪ੍ਰੀਤਮ ਦਾਸ ਜੀ, ਆਤਮਾ ਦਾਸ ਜੀ, ਭਗਵਾਨ ਦਾਸ ਜੀ, ਸਰਮਦ ਦਾਸ ਜੀ, ਗੁਲਾਬ ਦਾਸ ਜੀ। ਇਹ ਸਾਡਾ 150-200 ਸਾਲ ਪੁਰਾਣਾ ਕੰਮ ਆ ਅਤੇ ਮਤਲਬ ਸਦੀਆਂ ਪੁਰਾਣਾ ਸਾਡਾ ਕੰਮ ਆ, ਕੋਈ ਨਵਾਂ ਕੰਮ ਨਹੀਂ ਸਾਡਾ।
ਤੇ ਕਿੰਨਾ ਕੁ ਬਿਮਾਰੀਆਂ ਦੇ ਤੁਹਾਡੇ ਕੋਲ ਇਲਾਜ ਹੈਗੇ ਆ, ਕੋਈ ਗਿਣਤੀ ਹੋਵੇ, ਤੇ ਖਾਸ ਤੌਰ ਤੇ ਕਿਹੜੀ ਚੀਜ਼ ਦੀ ਦਵਾਈ ਇੱਥੇ ਮਿਲਦੀ ਹੈ?
ਵੇਖੋ ਵੀਰ ਜੀ, ਗਿਣਤੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਬੇਅੰਤੀ ਗਿਣਤੀ ਆ। ਅਤੇ ਥੋੜ੍ਹੀ ਜਿਹੀ ਪ੍ਰੋਬਲਮ ਇਹ ਆ ਗਈ, ਮੇਰਾ ਐਕਸੀਡੈਂਟ ਹੋ ਗਿਆ ਸੀ, ਹਿਮਾਚਲ ਗਏ, ਐਕਸੀਡੈਂਟ ਹੋ ਗਿਆ, ਉਹ ਵੀ ਹਾਲੇ ਵੀ ਮੇਰਾ ਇਲਾਜ ਚੱਲਦਾ ਵਾ, ਤਾਂ ਮੈਂ ਸਿਰ 'ਤੇ ਕੱਪੜਾ ਰੱਖਿਆ ਹੁੰਦਾ ਵਾ ਅਤੇ ਥੋੜ੍ਹਾ ਚਿਰ ਸਮਾਂ ਕੰਮ ਬੰਦ ਰੱਖਿਆ ਵਾ। ਅਤੇ ਬਾਕੀ ਸਾਡੇ ਸ਼ਰਤੀਆ ਦਵਾਈ ਆ ਜਿਹੜੀ ਬੇਬੀ ਕਨਸੀਵ ਕਰਨ ਵਾਸਤੇ, ਬੱਚਾ ਠਹਿਰਨ ਵਾਸਤੇ ਅਸੀਂ ਸ਼ਰਤੀਆ ਦਵਾਈ ਦਿੰਦੇ ਹਾਂ, 150-200 ਸਾਲ ਪੁਰਾਣੀ, ਜਿਨ੍ਹਾਂ ਦੇ ਕਈਆਂ ਦੇ ਰਿਪੋਰਟਾਂ ਨੋਰਮਲ ਆਉਣ ਦੇ ਬਾਵਜੂਦ ਵੀ ਬੱਚਾ ਨਹੀਂ ਠਹਿਰਦਾ, ਬੇਬੀ ਕਨਸੀਵ ਨਹੀਂ ਹੁੰਦਾ। ਇਹ ਸਾਡੀ ਦਵਾਈ ਨਾਲ 100% ਬੱਚਾ ਕਨਸੀਵ ਹੋ ਜਾਂਦਾ, ਬੱਚਾ ਠਹਿਰ ਜਾਂਦਾ ਵਾ।
ਇਹ ਜਿਹੜੀ ਦਵਾਈ ਹੈ, ਇਹਦਾ ਕੋਈ ਖਾਸ ਕੋਈ ਬਣਾਉਣ ਦਾ ਤਰੀਕਾ ਹੈ? ਇਹ ਕਿੱਥੋਂ ਮਤਲਬ ਤੁਹਾਡੇ ਕੋਲ ਆਈ, ਕਿੰਨੇ ਕੁ ਸਾਲਾਂ ਤੋਂ ਇਹ ਚੱਲਦੀ ਆ ਰਹੀ ਹੈ?
ਇਹ ਜੀ ਡੇਢ ਦੋ, ਇਹ ਦੇਖੋ ਜੀ ਉਸ ਤਰ੍ਹਾਂ ਦੇ ਹਜ਼ਾਰਾਂ ਲੱਖਾਂ ਸਾਲ ਪੁਰਾਣੀ ਆ। ਆਪਣੇ ਬਾਗ ਭੱਟ ਜੀ ਹੋਏ 2,500-3,000 ਸਾਲ ਪਹਿਲੋਂ ਦੇ, ਉਹਨਾਂ ਦੇ ਪੁਰਾਣੇ ਗ੍ਰੰਥ ਆ ਜੀ। ਅਤੇ ਚਰਕ ਜੀ ਆ, ਆਪਣੇ ਚਰਕ ਮਹਾਰਿਸ਼ੀ ਚਰਕ ਜੀ ਹੋਏ ਆ, ਸੁਸ਼ਰਤ ਜੀ ਹੋਏ ਆ, ਆਪਣੇ ਬੜੇ ਪੁਰਾਣੇ ਬਾਗ ਵੈਦ ਹੋ ਗਏ, ਅਤੇ ਇਸ ਤਰ੍ਹਾਂ ਬੜੇ ਵੈਦ ਪੁਰਾਣੇ ਲੁਕਮਾਨ ਹਕੀਮ ਹੋ ਗਏ ਮੁਸਲਮਾਨਾਂ 'ਚ ਵੀ। ਇਹ ਲੱਖਾਂ ਸਾਲਾਂ ਤੋਂ ਪੁਰਾਣਾ ਹੀ ਆਯੁਰਵੇਦ ਜਿਹੜਾ ਚੱਲਦਾ ਆਉਂਦਿਆ ਜੀ।
ਪਰ ਕਾਰਨ ਕੀ ਹੈ ਅੱਜ ਦੇ ਸਮੇਂ ਤੇ ਲੋਕ ਹੁਣ ਭੁੱਲ ਗਏ ਆ ਵੈਦਾਂ ਨੂੰ? ਕਿਉਂਕਿ ਸਾਇੰਸ ਬਹੁਤ ਜ਼ਿਆਦਾ ਹੁਣ ਕਹਿੰਦੇ ਲੋਕ ਕਹਿੰਦੇ ਤਰੱਕੀ ਕਰ ਗਈ ਹੈ। ਇੱਕ ਸਮਾਂ ਆਇਆ ਸੀਗਾ, ਸਾਇੰਸ ਕਹਿੰਦੀ ਸੀਗੀ ਨਿੰਮ ਬੇਕਾਰ ਹੈ, ਨਿੰਮ ਨੂੰ ਨਾ ਵਰਤੋ, ਬਬੂਲ ਬੇਕਾਰ ਹੈ, ਆਮਲਾ ਬੇਕਾਰ ਹੈ। ਹੁਣ ਟੂਥਪੇਸਟਾਂ ਦੇ ਵਿੱਚ ਨਿੰਮ ਪਾ ਕੇ ਵੇਚਦੇ ਆ, ਬਬੂਲ ਪਾ ਕੇ ਵੇਚਦੇ ਆ, ਆਮਲਾ ਪਾ ਕੇ ਵੇਚਦੇ ਆ, ਸਾਬਣਾਂ ਦੇ ਵਿੱਚ ਨਿੰਮ ਆ ਗਈ। ਉਹ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਦੂਰ ਕੀਤਾ, ਅੱਜ ਉਹੀ ਚੀਜ਼ਾਂ ਦੁਬਾਰਾ ਸਾਨੂੰ ਉੱਥੇ ਲੈ ਕੇ ਆ ਰਹੇ ਆ ਤੇ ਉਹਨੂੰ ਕੈਮੀਕਲਾਂ ਦੇ ਵਿੱਚ ਰਲਾ ਕੇ ਵੇਚਦੇ ਆ।
ਉਹ ਵੀਰ ਜੀ ਤੁਸੀਂ ਨਾ ਦੱਸਾਂਗੇ, ਹੋਸਪਿਟਲ ਜਾ ਕੇ ਦਵਾਈ ਲੈਣ ਜਾਓਗੇ ਨਾ ਬਵਾਸੀਰ ਦੀ ਵੀ, ਤੁਹਾਨੂੰ ਡਾਕਟਰਾਂ ਨੇ ਵਿੱਚ ਤੁਸੀਂ ਵੇਖੋ ਆਯੁਰਵੈਦਿਕ ਦਵਾਈ ਜ਼ਿਆਦਾ ਲਿਖੀ ਹੁੰਦੀ ਵਿੱਚ, ਬਵਾਸੀਰ ਵਾਸਤੇ ਵੀ, ਮੂਲੀ ਨੁਕਸਾ 'ਤੇ ਵੀ ਉਹ ਲਿਖੀ ਹੁੰਦੀ ਵਿੱਚ। ਇਹ ਆਯੁਰਵੈਦਿਕ ਜਿਹੜਾ ਇਹਨੇ ਜੜ੍ਹੋਂ ਬਿਮਾਰੀ ਨੂੰ ਕੱਢ ਦੇਣਾ ਵਾ, ਇਲਾਜ ਥੋੜ੍ਹਾ ਲੰਮਾ ਹੁੰਦਾ ਵਾ। ਅਤੇ ਜਿਹੜੀ ਹੁੰਦੀ ਆ ਐਲੋਪੈਥਿਕ, ਉਹਨੇ ਥੋੜ੍ਹਾ ਜਲਦੀ ਰਮਾਨ ਦੇਣਾ, ਪਰ ਉਹਨੇ ਬਿਮਾਰੀ ਨੂੰ ਦਬਾ ਦੇਣਾ ਵਾ, ਬਿਮਾਰੀ ਫਿਰ ਪੁੰਗਰ ਆਉਣੀ ਆ।
ਐਲੋਪੈਥੀ।
ਅਤੇ ਆਯੁਰਵੈਦਿਕ ਨੇ ਬਿਮਾਰੀ ਨੂੰ ਜੜ੍ਹੋਂ ਕੱਢ ਦੇਣਾ ਵਾ।
ਕਹਿੰਦੇ ਐਲੋਪੈਥੀ ਦਾ ਸਾਈਡ ਇਫੈਕਟ ਵੀ, ਸਾਈਡ ਇਫੈਕਟ ਵੀ ਹੁੰਦਾ ਐਲੋਪੈਥੀ।
ਹਾਂਜੀ, ਐਲੋਪੈਥੀ ਦਾ ਸਾਈਡ ਇਫੈਕਟ ਵੀ ਹੁੰਦਾ, ਜੇ ਆਯੁਰਵੈਦਿਕ ਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਜੇ ਇਹਨੇ ਰਮਾਨ ਨਹੀਂ ਦੇਣਾ ਤਾਂ ਇਹਨੇ ਨੁਕਸਾਨ ਵੀ ਕੋਈ ਨਹੀਂ ਕਰਨਾ।
ਤੇ ਕਿਤੇ ਨਾ ਕਿਤੇ ਹੋਰ ਵੀ ਬਹੁਤ ਵੈਦ ਆ ਗਏ ਅੱਜ ਕੱਲ੍ਹ, ਸੋਨੇ ਚਾਂਦੀ ਦੀਆਂ ਭਸਮਾਂ ਗਲੀਆਂ ਦੇ ਵਿੱਚ, ਛੋਟੇ ਛੋਟੇ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਟੈਂਟ ਲਾ ਕੇ ਬੈਠੇ ਹੁੰਦੇ ਆ, ਲਿਖਿਆ ਹੁੰਦਾ ਸਾਲਾਂ ਤੋਂ ਮਤਲਬ ਤਜਰਬੇਕਾਰ ਅਸੀਂ ਹੈਗੇ ਹਾਂ, ਦਵਾਈਆਂ ਸਾਡੀਆਂ ਬਹੁਤ ਪੁਰਾਣੀਆਂ, ਬੜਾ ਬੜਾ ਕੁਛ ਲਿਖ ਕੇ ਲਾਇਆ ਹੁੰਦਾ, ਸੋਨੇ ਚਾਂਦੀ ਦੀਆਂ ਭਸਮਾਂ ਸਾਡੇ ਕੋਲ ਇਹ ਹੈਗਾ ਉਹ ਹੈਗਾ, ਬੜੇ ਸਸਤੇ ਰੇਟ 'ਤੇ ਦਵਾਈਆਂ ਦਿੰਦੇ ਨੇ।
ਉਹ ਵੀਰ ਜੀ, 15 ਤੋਂ 20 ਹਜ਼ਾਰ ਦੀ 1 ਗ੍ਰਾਮ ਸੋਨਾ ਭਸਮ ਆ, ਚਾਂਦੀ ਭਸਮ 4-5 ਹਜ਼ਾਰ ਦੀ ਆ 1 ਗ੍ਰਾਮ। ਇਹ ਤੁਹਾਨੂੰ ਕਿੱਥੋਂ ਦੇ ਦੇਣਗੇ? ਨਹੀਂ ਆ। ਇਹ ਤੁਹਾਨੂੰ ਸਵਰਨ ਭੰਗ ਇੱਕ ਹੁੰਦੀ ਆ, ਭਸਮ ਹੁੰਦੀ ਆ, ਉਹਦੇ ਵਿੱਚ ਗਿੱਲੀਆਂ ਗਿੱਲੀਆਂ ਕਾਲੀਆਂ ਗੋਲੀਆਂ ਪਾ ਕੇ ਉਹਨੂੰ ਲਾ ਦਈਦਾ, ਸਵਰਨ ਭੰਗ ਉੱਤੇ ਚੜ੍ਹ ਜਾਂਦੀ ਆ, ਉਹ ਗੋਲਡਨ ਗੋਲੀ ਬਣ ਜਾਂਦੀ ਆ। ਅਤੇ ਇਸ ਤਰ੍ਹਾਂ ਹੀ ਚਾਂਦੀ ਵਾਲੀ ਭਸਮ ਹੁੰਦੀ ਆ ਇੱਕ ਸਸਤੀ, ਉਹਦੇ ਵਿੱਚ ਗੋਲੀਆਂ ਪਾ ਦਈਦਾ, ਚਾਂਦੀ ਵਾਲੀ ਗੋਲੀ ਬਣ ਜਾਂਦੀ ਆ। ਐਡੀ ਮਹਿੰਗੀਆਂ ਭਸਮਾਂ ਪਾ ਕੇ ਤੁਹਾਨੂੰ ਐਡੀ ਸਸਤੀ ਦਵਾਈ ਕੌਣ ਦੇ ਦੂਗਾ? ਕੋਈ ਨਹੀਂ ਦੇ ਸਕਦਾ। ਇਹ ਸਿਰਫ ਠੱਗੀ ਆ। ਅਤੇ ਬਹੁਤੇ ਲੋਕੀ ਤਾਂ ਅੱਜ ਕੱਲ੍ਹ YouTube, Facebook 'ਤੇ ਵੇਖੀਦਾ ਭਰਮਾਰ ਮਚੀ ਪਈ ਆ। ਲੋਕੀ ਪਹਿਲੀਆਂ ਵੀਡੀਓ ਸੁਣ ਸੁਣ ਲੋਕੀ ਵੈਦਾਂ ਹਕੀਮਾਂ ਦੀਆਂ ਉਹ ਪਾਈ ਜਾਂਦੇ ਆ। YouTube ਵੱਲੇ ਵੇਖ ਕੇ, ਫੇਸਬੁੱਕ ਵੱਲੇ ਵੇਖ ਕੇ, ਕੋਈ ਐਮਾਜ਼ੋਨ 'ਚੋਂ ਕੱਢੀ ਜਾਂਦਾ, ਕੋਈ ਗੂਗਲ 'ਚੋਂ ਵੀਡੀਓ ਵੇਖ ਵੇਖ ਕੇ ਕੱਢ ਕੱਢ ਕੇ ਅਗਾਂਹ ਪਾਈ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਨੁਸਖੇ ਦਾ ਸਾਈਡ ਇਫੈਕਟ ਵੀ ਹੋ ਸਕਦਾ, ਕਿਉਂਕਿ ਵਾਤ, ਪਿੱਤ ਅਤੇ ਕਫ ਤਿੰਨ ਦੋਸ਼ ਹੁੰਦੇ ਬੰਦੇ 'ਚ, ਉਹਦੇ ਨਾਲ ਸਾਈਡ ਇਫੈਕਟ ਵੀ ਹੋ ਸਕਦਾ। ਕਿਸੇ ਦੀ ਵਾਯੂ ਵੱਧ ਸਕਦੀ, ਪਿੱਤ ਗਰਮੀ ਵੱਧ ਸਕਦੀ ਹੈ। ਸੱਤ ਧਾਤੂਆਂ ਅੰਦਰ ਹੁੰਦੀਆਂ ਬੰਦੇ ਦੇ, ਉਹ ਸੱਤ ਧਾਤੂਆਂ ਜਦੋਂ ਵਿਗੜ ਜਾਂਦੀਆਂ ਵਾ, ਬੰਦੇ ਦਾ ਰਸ ਨਹੀਂ ਬਣਦਾ। ਰਸ ਨਹੀਂ ਜਦੋਂ ਬਣਦਾ, ਰਸ ਉਹਨੂੰ ਕਹਿੰਦੇ ਜਿਹੜਾ ਆਪਾਂ ਖਾਣਾ ਖਾਂਦੇ ਹਾਂ, ਉਹਦਾ ਰਸ ਨਿਕਲ ਜਾਂਦਾ ਅਤੇ ਫੋਗ ਨਿਕਲ ਜਾਂਦਾ। ਜਿਸ ਤਰ੍ਹਾਂ ਜੂਸ ਵਾਲੀ ਮਸ਼ੀਨ ਦੇ ਵਿੱਚ ਜੂਸ ਨਿਕਲ ਜਾਂਦਾ ਅਤੇ ਫੋਗ ਉਹਦਾ ਅੱਡ ਨਿਕਲ ਜਾਂਦਾ। ਕਿਉਂਕਿ ਰਸ ਬਣੂਗਾ ਤਾਂ ਫੇਰ ਹੀ ਤਾਂ ਬਾਕੀ ਤੁਹਾਡੀਆਂ ਸੱਤ ਧਾਤੂਆਂ ਕਾਮਯਾਬ ਹੋਣੀਆਂ। ਪਹਿਲੀ ਧਾਤ ਹੁੰਦੀ ਆ, ਧਾਤਾਂ ਹੁੰਦੀਆਂ ਰਸ, ਰਸ ਤੋਂ ਬਾਅਦ ਹੁੰਦੀ ਰਕਤ, ਫੇਰ ਹੁੰਦੀ ਮਾਸ, ਫੇਰ ਮੇਦ, ਫੇਰ ਆਪਣੀ ਉਹ ਆ ਜਾਂਦੀ ਜੇ ਦੂਜੀ ਹਸਤੀ ਹੱਡੀਆਂ, ਫਿਰ ਮੰਜਾ, ਫਿਰ ਆ ਜਾਂਦਾ ਸ਼ੁੱਕਰ, ਐਂਡ 'ਤੇ ਵੀਰਜ ਆ ਜਾਂਦਾ ਜਾਏ। ਅਤੇ ਵੀਰਜ ਸ਼ੁੱਧ ਹੋਊਗਾ ਤਾਂ ਤੁਹਾਡਾ ਮਰਦਾਨਾ ਤਾਕਤ ਆਪਣੇ ਆਪ ਹੀ ਹੋ ਜਾਣੀ ਆ। ਸਭ ਤੋਂ ਪਹਿਲਾਂ ਤੁਸੀਂ ਆਪਣਾ ਖਾਣ ਪੀਣ ਸਹੀ ਕਰੋ, ਖਾਣ ਪੀਣ ਸਹੀ ਕਰੋ, ਫਾਸਟ ਫੂਡ ਨਾ ਖਾਓ, ਤੇਜ਼ ਮਿਰਚ ਮਸਾਲੇ ਖੱਟੀਆਂ ਚੀਜ਼ਾਂ ਬੰਦ ਕਰੋ, ਥੋੜ੍ਹਾ ਸੈਰ ਸਪਾਟਾ ਕਰੋ। ਤੁਹਾਡੀ ਜੇ ਜਠਰ ਅਗਨੀ ਮਜ਼ਬੂਤ ਹੋਊਗੀ, ਮਿਹਦਾ ਤਾਕਤਵਰ ਹੋਊਗਾ, ਚੀਜ਼ ਨੂੰ ਪਚਾਉਂਦਾ ਹੋਊਗਾ, ਤੁਹਾਨੂੰ ਬਿਮਾਰੀ ਕੋਈ ਲੱਗਣੀ ਨਹੀਂ। ਇੱਕ ਸਭ ਤੋਂ ਪਹਿਲਾਂ ਕਬਜ਼ ਅਤੇ ਗੈਸ ਦਾ ਧਿਆਨ ਰੱਖੋ, ਇਹ ਨਾ ਹੋਣ ਦਿਓ, ਫਿਰ ਤੁਹਾਨੂੰ ਬਿਮਾਰੀ ਲਾਗੇ ਤੁਹਾਡੇ ਲੱਗਦੀ ਨਹੀਂ।
ਸੋ ਇਹ ਫ੍ਰੀ ਦਵਾਈ ਜਿਹੜੀ ਦਿੱਤੀ ਜਾਂਦੀ ਹੈ ਜਿਨ੍ਹਾਂ ਨੂੰ ਸੰਤਾਨ ਦੀ ਪ੍ਰਾਪਤੀ ਨਹੀਂ ਹੁੰਦੀ, ਕੀ ਉਹ ਕਮੀਆਂ ਅੱਜ ਕੱਲ੍ਹ ਹੈਗੀਆਂ ਨੇ ਨੌਜਵਾਨਾਂ ਦੇ ਵਿੱਚ, ਸਰੀਰਾਂ ਦੇ ਵਿੱਚ ਜਾਂ ਔਰਤਾਂ ਦੇ ਵਿੱਚ? ਕਿਉਂਕਿ ਅੱਜ ਆਈਵੀਐਫ ਸੈਂਟਰ ਖੁੱਲ੍ਹ ਗਏ, ਬਹੁਤ ਬਹੁਤ ਇਸ ਤਰੀਕੇ ਦੇ ਇਲਾਜ ਨਵੇਂ ਨਵੇਂ ਆ ਗਏ ਹੈ। ਬੱਚੇ ਨਾ ਹੋਣ ਦਾ ਕਾਰਨ ਕੀ ਹੈਗਾ ਅੱਜ ਦੇ ਸਮੇਂ ਤੇ ਖਾਸ ਕਰਕੇ?
ਬੱਚਾ ਹੋਣ ਕਾਰਨ ਵੇਖੋ ਵੀਰ ਜੀ, ਪਹਿਲਾਂ ਸਭ ਤੋਂ ਜ਼ਿਆਦਾ ਵੱਡਾ ਕਾਰਨ ਤਾਂ ਹੈ ਤੁਹਾਡਾ ਖਾਣ ਪੀਣ ਗਲਤ ਹੋ ਗਿਆ ਵਾ। ਜਿਹੜਾ ਫਾਸਟ ਫੂਡ, ਤੇਲ ਮਿਰਚ ਮਸਾਲੇ, ਖੱਟੀਆਂ ਤਲੀਆਂ ਚੀਜ਼ਾਂ ਖਾਂਦੇ ਆ, ਉਹਦੇ ਨਾਲ ਵੀ ਬੱਚੇਦਾਨੀ ਦੇ ਵਿੱਚ ਵੀ ਨੁਕਸ ਪੈਂਦਾ ਵਾ, ਕਿਉਂਕਿ ਉਹਦੇ ਨਾਲ ਜਿਹੜੀ ਜਠਰ ਅਗਨੀ ਤੁਹਾਡੀ ਕਮਜ਼ੋਰ ਹੋ ਜਾਂਦੀ ਆ, ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ ਆ, ਉਹਦੇ ਨਾਲ ਵੀ ਬੱਚਾ ਠਹਿਰਨ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟ ਆਉਂਦੀ ਆ। ਅਤੇ ਜਿਹੜੇ ਮੁੰਡੇ ਅੱਜ ਕੱਲ੍ਹ ਦੇ ਨੌਜਵਾਨ, ਉਹ ਵੀ ਖਾਣ ਪੀਣ ਕਰਕੇ ਜਾਂ ਹੱਥ ਹਸਤ ਮੈਥੁਨ ਜ਼ਿਆਦਾ ਕਰਕੇ, ਹੱਥ ਦੀ ਜ਼ਿਆਦਾ ਵਰਤੋਂ ਕਰਕੇ ਉਹਨਾਂ ਦੀਆਂ ਨਾੜਾਂ ਵੀ ਕਮਜ਼ੋਰ ਹੋ ਜਾਂਦੀਆਂ, ਆਪਣੇ ਪੈਨਸ ਦੀਆਂ, ਜਣਨ ਦੀਆਂ ਕਮਜ਼ੋਰ ਹੋ ਜਾਂਦੀਆਂ। ਉਹਦੇ ਕਰਕੇ ਉਹਦਾ ਵੀਰਜ ਦਾ ਨਾਸ ਕਰ ਲੈਂਦੇ ਆ ਅਤੇ ਕੋਈ ਖਾਣ ਪੀਣ ਕਰਕੇ ਉਹਨਾਂ ਦੇ ਲੀਵਰ ਜਿਗਰ 'ਚ ਗਰਮੀ ਪੈਦਾ ਹੋ ਜਾਂਦੀ, ਵੀਰਜ ਪਤਲਾ ਹੋ ਜਾਂਦਾ, ਉਹ ਉਤੇਜਨਾ 'ਚ ਕਮੀ ਆਉਂਦੀ, ਟਾਈਮਿੰਗ 'ਚ ਕਮੀ ਆਉਂਦੀ ਆ, ਅਤੇ ਉਹਦੇ ਕਰਕੇ ਵੀ ਬੱਚਾ ਜਿਹੜਾ ਨਹੀਂ ਠਹਿਰਦਾ।
ਅੱਜ ਦੇ ਸਮੇਂ ਤੇ ਟੈਸਟ ਕਰਾਉਣ ਜਾਂਦੇ ਆ, ਔਰਤਾਂ ਨੂੰ ਹਮੇਸ਼ਾ ਹੀ ਦੋਸ਼ ਦਿੱਤਾ ਜਾਂਦਾ ਸੱਸਾਂ ਵੱਲੋਂ ਵੀ, ਘਰਾਂ 'ਚ ਮਿਹਣੇ ਵੱਜਦੇ ਆ ਜਦੋਂ ਬੱਚੇ ਨਹੀਂ ਹੁੰਦੇ, ਕਈ ਜਗ੍ਹਾ ਡਿਵੋਰਸ ਹੋਏ ਹੈ, ਕਈ ਜਗ੍ਹਾ ਕਲੇਸ਼ ਹੋਇਆ। ਸੋ ਬਾਅਦ 'ਚ ਪਤਾ ਲੱਗਦਾ ਕਿ ਨੁਕਸ ਤੇ ਆਪਣੇ ਪੁੱਤਰਾਂ 'ਚ ਹੁੰਦਾ, ਨੌਜਵਾਨਾਂ 'ਚ ਹੈਗਾ। ਔਰਤਾਂ ਦੇ ਵਿੱਚ ਜ਼ਿਆਦਾਤਰ ਲੋਕ ਕਹਿ ਦਿੰਦੇ ਆ, ਲੇਕਿਨ ਨੌਜਵਾਨਾਂ 'ਚ ਬਹੁਤ ਨੁਕਸ ਹੈਗਾ। ਸੋ ਉਹਨਾਂ ਚੀਜ਼ਾਂ ਦਾ ਇਲਾਜ ਹੈਗਾ? ਕਿਉਂਕਿ ਅੱਜ ਜਗ੍ਹਾ ਜਗ੍ਹਾ ਲੋਕ ਬੈਠੇ ਹੈ, ਬਹੁਤ ਡਾਕਟਰ ਆ ਕੇ ਦਾਅਵੇ ਕਰਦੇ ਆ, ਅਸੀਂ ਦਵਾਈ ਦੇ ਦਾਂਗੇ, ਤੁਹਾਡੀ ਮਰਦਾਨਾ ਸ਼ਕਤੀ ਵਧਾ ਦਿਆਂਗੇ, ਅਗਰ ਤੁਹਾਡੇ ਦੇ ਵਿੱਚ ਕੋਈ ਕਮੀ ਹੈ ਤੁਹਾਡੇ ਸਰੀਰ ਨੂੰ ਤਾਕਤ ਦੇਵਾਂਗੇ, ਬੱਚੇ ਤੁਹਾਡੇ ਵਧੀਆ ਹੋਣਗੇ, ਇੱਦਾਂ ਦੇ ਦਾਅਵੇ ਕੀਤੇ ਜਾਂਦੇ।
ਵੇਖੋ ਵੀਰ ਜੀ, ਦਾਅਵਾ ਤਾਂ ਨਹੀਂ ਕਰਦੇ, ਬਾਕੀ ਸਾਨੂੰ ਆਪਣੇ ਵੱਡ ਵਡੇਰਿਆਂ 'ਤੇ ਯਕੀਨ ਆ, ਉਹਨਾਂ ਦੇ ਨੁਸਖਿਆਂ 'ਤੇ ਵਿਸ਼ਵਾਸ ਆ। ਅਸੀਂ ਵਾਅਦਾ ਨਹੀਂ ਕਰਦੇ, ਨਾ ਦਾਅਵੇ ਕਰਦੇ ਹਾਂ। ਸਾਨੂੰ ਪਤਾ ਵਾ ਵੀ ਹਾਂ ਅਸੀਂ ਆਪਣੇ ਦਵਾਖਾਨੇ ਦੇ ਵਿੱਚ 1.5-2 ਸਾਲ ਤੋਂ ਪੁਰਾਣਾ ਕੰਮ ਕਰਦੇ ਹਾਂ। ਅਤੇ ਬਾਕੀ ਜਿਹੜੀ ਤੁਸੀਂ ਆਹ ਗੱਲ ਪੁੱਛੀ ਆ ਵੀ ਲੋਕੀ ਜ਼ਿਆਦਾ ਜਾਂ ਜਨਾਨੀਆਂ 'ਚ ਕਸੂਰ ਕੱਢਦੇ ਆ, 100 'ਚੋਂ 70% ਨੁਕਸ ਜਿਹੜਾ ਬੰਦਿਆਂ ਦੇ ਵਿੱਚ ਹੁੰਦਾ, ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਨੁਸਖ ਹੁੰਦਾ ਵਾ, ਕਿਉਂਕਿ ਜਿਹੜੀਆਂ ਸੱਸਾਂ ਜ਼ਿਆਦੀਆਂ ਆਪਣੀ ਨੂੰਹ ਦੇ ਵਿੱਚ ਨੁਕਸ ਕੱਢਦੀਆਂ, ਆਪਣੇ ਮੁੰਡੇ ਦੇ ਵਿੱਚ ਨੁਕਸ ਨਹੀਂ ਕੱਢਦੀਆਂ। ਇਹ ਜ਼ਿਆਦਾ ਨੁਕਸ ਜਿਹੜਾ ਬੰਦਿਆਂ ਦੇ ਵਿੱਚ ਪਾਇਆ ਜਾਂਦਾ ਵਾ। 30% ਔਰਤਾਂ 'ਚ ਆ ਅਤੇ 70% ਮਰਦਾਂ ਦੇ ਵਿੱਚ ਨੁਕਸ ਪਾਇਆ ਜਾਂਦਾ। ਇਹ ਬੱਚਾ ਵੀ ਸਾਡੇ ਕੋਲ 100% ਦਾ ਇਲਾਜ ਆ, ਭਾਵੇਂ ਉਹ ਬੰਦੇ ਨੂੰ ਮਰਦਾਨਾ ਕਮਜ਼ੋਰੀ ਹੋਵੇ, ਭਾਵੇਂ ਨਮਰਦਮੀ ਹੋਵੇ, ਭਾਵੇਂ ਨਪੁੰਸਕਤਾ ਹੋਵੇ, ਇਹ ਦਵਾਖਾਨੇ ਦੇ ਵਿੱਚ ਇਹਦਾ 100% ਇਲਾਜ ਆ।
ਇਲਾਜ ਹੈਗਾ ਇਹਨਾਂ ਚੀਜ਼ਾਂ ਦਾ ਮਰਦਾਨਾ?
ਕਿਸੇ ਤਰ੍ਹਾਂ ਦੀ ਕੋਈ ਦਵਾਈ ਖਾ ਕੇ ਮਰਦਾਨਾ ਤਾਕਤ ਦੀ ਥੱਕ ਹਾਰ ਕੇ ਬਹਿ ਗਿਆ ਹੋਵੇ, ਪੈਸਾ ਧੇਲਾ ਉਜਾੜ ਕੇ ਬਹਿ ਗਿਆ ਹੋਵੇ, ਜਿਹਨੂੰ ਕਿਤੇ ਨਹੀਂ ਅਰਮਾਨ ਆਇਆ, ਉਹ ਸਾਡੇ ਨਾਲ ਸੰਪਰਕ ਕਰੇ, ਉਹਦਾ 100% ਮਸਲਾ ਹੱਲ ਹੋਊ ਅਤੇ ਉਹਦਾ ਇਲਾਜ ਹੋਊਗਾ।
ਅੱਜ ਦੇ ਸਮੇਂ ਦੇ ਵਿੱਚ ਜੋ ਖਾਣ ਪੀਣ ਹੈ ਲੋਕਾਂ ਦਾ, ਅੱਜ ਕੱਲ੍ਹ ਸਾਰੇ ਫਾਸਟ ਫੂਡ ਦੇ ਆਦੀ ਹੋ ਗਏ ਆ। ਬਾਜ਼ਾਰੋਂ ਆਪਾਂ ਦੇਖਦੇ ਹਾਂ ਜਿਸ ਤਰੀਕੇ ਨਾਲ ਰੇਹੜੀਆਂ 'ਤੇ ਗੰਦ ਪਰੋਸ ਕੇ ਦਿੱਤਾ ਜਾ ਰਿਹਾ। ਅੰਗਰੇਜ਼ਾਂ ਦੀਆਂ ਆਪਾਂ ਚੀਜ਼ਾਂ ਆਪਣੇ ਖਾਣ 'ਚ ਲਿਆਂਦੀਆਂ, ਅੱਗੇ ਤਾਜ਼ਾ ਖਾਂਦੇ ਸੀਗੇ, ਦੁੱਧ ਤਾਜ਼ਾ ਸੀਗਾ। ਅੱਜ ਡਾਕਟਰ ਦੁੱਧ ਨੂੰ ਮਨਾ ਕਰ ਦਿੰਦੇ ਆ, ਪਨੀਰ ਨੂੰ ਮਨਾ ਕਰ ਦਿੰਦੇ ਆ, ਅਤੇ ਜਿਹੜੇ ਅਸੀਂ ਵੈਸਟਰਨ ਜਿਹੜੇ ਕੈਫੇ ਖੁੱਲ੍ਹ ਗਏ ਆ ਬਾਹਰਲੇ ਦੇਸ਼ਾਂ ਤੋਂ, ਉਹ ਪੀਜ਼ੇ ਠੰਡੇ ਖਾਣੇ ਸ਼ੁਰੂ ਕਰ ਦਿੱਤੇ। ਅੰਗਰੇਜ਼ ਤਾਂ ਤਾਂ ਖਾਂਦੇ ਸੀ, ਸਮਾਂ ਹੈ ਨਹੀਂ ਉਹਨਾਂ ਕੋਲ, ਤਾਜ਼ੀਆਂ ਚੀਜ਼ਾਂ ਹੈ ਨਹੀਂ, ਉਹ ਬਣਾ ਕੇ ਫਰਿੱਜ 'ਚ ਉਹਨੂੰ ਗਰਮ ਕਰ ਕਰ ਖਾਈ ਜਾਂਦੇ ਸੀਗੇ। ਅਸੀਂ ਤਾਜ਼ੀਆਂ ਚੀਜ਼ਾਂ ਖਾਣੇ ਭੁੱਲ ਗਏ। ਲੱਗਦਾ ਕਿ ਸਮੇਂ ਦੇ ਨਾਲ ਨਾਲ ਤੁਸੀਂ ਇੰਨਾ ਤਜਰਬਾ ਕੱਟਿਆ, ਬਜ਼ੁਰਗਾਂ ਦੀਆਂ ਗੱਲਾਂ ਸੁਣੀਆਂ ਨੇ, ਆਪਣੀ ਗੱਦੀਆਂ ਤੁਹਾਡੀਆਂ ਚੱਲਦੀਆਂ ਆ ਰਹੀਆਂ ਨੇ, ਉਹ ਕਿਤੇ ਨਾ ਕਿਤੇ ਲੋਕਾਂ ਦੇ ਖਾਣ ਪੀਣ 'ਚ, ਜ਼ਿੰਦਗੀ ਦੇ ਵਿੱਚ ਜਿਹੜੇ ਬਦਲਾਅ ਆਏ ਆ, ਉਹ ਇੰਨੇ ਰੋਗਾਂ ਦਾ ਕਾਰਨ ਬਣ ਰਿਹਾ, ਅੱਜ ਲੋਕ ਇੰਨੇ ਬਿਮਾਰ ਹੋਣੇ ਸ਼ੁਰੂ ਹੋ ਗਏ।
ਇਹ ਵੇਖੋ ਵੀਰ ਜੀ, ਦੱਸਾਂ ਕੀ ਆ, ਇਹ ਲੋਕਾਂ ਨੇ ਅੱਜ ਕੱਲ੍ਹ ਟਰੈਂਡ ਬਣਾ ਲਿਆ ਇੱਕ, ਮਾਡਰਨ ਲੋਕੀ ਬਣ ਗਏ ਆ, ਬਣਿਆ ਬਣਾਇਆ ਖਾਣਾ ਖਾ ਲਿਆ, ਬਣਿਆ ਬਣੀਆਂ ਚੀਜ਼ਾਂ ਫਾਸਟ ਫੂਡ ਇੱਧਰ ਉੱਧਰੋਂ ਖਾ ਲਈਆਂ। ਪਹਿਲੀ ਗੱਲ ਤਾਂ ਅੱਜ ਕੱਲ੍ਹ ਡਾਕਟਰ ਘਿਓ ਹੀ ਬੰਦ ਕਰ ਦਿੰਦੇ ਆ। ਘਿਓ ਸਭ ਤੋਂ ਉੱਤਮ ਚੀਜ਼ ਆ। ਹੁਣ ਡਾਕਟਰਾਂ ਦੇ ਘਿਓ ਬੰਦ ਕਰਕੇ ਤੇਲ ਖਾਓ ਜੀ। ਤੇਲ ਜਿਹੜਾ ਗਰਮੀ ਪਿੱਤ ਦੋਸ਼ ਵਾਲਾ ਉਹਨੂੰ ਤੇਲ ਮਾੜਾ ਵਾ, ਅਤੇ ਘਿਓ ਵਾਲਿਆਂ ਨੂੰ ਸਿਰਫ ਇੰਨਾ ਵੀ ਕਾਫ ਵਾਲੇ ਨੂੰ ਘਿਓ ਮਾੜਾ, ਬਾਕੀ ਘਿਓ ਨਾਲ ਦੀ ਕੋਈ ਚੀਜ਼ ਨਹੀਂ ਗੀ। ਘਿਓ ਸਭ ਤੋਂ ਪਾਵਰਫੁਲ ਚੀਜ਼ ਆ, ਘਿਓ ਥੋੜ੍ਹਾ ਬਹੁਤਾ ਖਾਣਾ ਹੀ ਚਾਹੀਦਾ ਆ। ਤਾਂਹੀਓ ਲੋਕਾਂ ਦੇ ਗੋਡਿਆਂ ਦੀਆਂ ਗਲੀਸਾਂ ਖਤਮ ਹੁੰਦੀਆਂ, ਗੋਡੇ ਕਰਚ ਕਰਚ ਕਰਦੇ ਆਵਾਜ਼ਾਂ ਆਉਂਦੀਆਂ, ਘਿਓ ਕਈ ਲੋਕੀ ਬੰਦ ਕਰੀ ਜਾਂਦੇ ਆ। ਘਿਓ ਖਾਣਾ ਜ਼ਰੂਰੀ ਆ ਜੀ।
ਆਪਣੇ ਕੋਲ ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਮੋਟੀਆਂ ਮੋਟੀਆਂ ਆਪਾਂ ਗਿਣਾ ਸਕਦੇ ਹਾਂ ਕਿ ਇਹਨਾਂ ਦੇ ਇਲਾਜ ਸ਼ਰਤੀਆ ਕੀਤੇ ਜਾਂਦੇ, ਅਸੀਂ ਕੀਤੇ ਹੋਏ ਆ?
ਵੇਖੋ ਜੀ, ਇੱਕ ਤਾਂ ਤੁਹਾਨੂੰ ਦੱਸਿਆ ਵੀ ਇੱਕ ਬੇਬੀ ਕਨਸੀਵ ਕਰਨ ਵਾਸਤੇ, ਬੱਚਾ ਹੋਣ ਵਾਸਤੇ ਸਾਡੀ ਸ਼ਰਤੀਆ ਦਵਾਈ ਆ। ਹੋਰ ਜਿਵੇਂ ਜੋੜਾਂ ਦੇ ਦਰਦ ਹੋ ਗਏ, ਆਪਣੇ ਜਿਵੇਂ ਕਈਆਂ ਨੂੰ ਤੇਜ਼ਾਬ ਬਣਦਾ ਵਾ, ਖੱਟੀਆਂ ਅਤੇ ਕੌੜੀਆਂ ਡਕਾਰਾਂ ਆਉਂਦੀਆਂ, ਕਈਆਂ ਨੂੰ ਉਲਟੀਆਂ ਆਉਂਦੀਆਂ, ਕਦੋਂ ਅਰਮਾਨ ਨਹੀਂ ਆਇਆ, ਉਹਦੀ ਦਵਾਈ ਅਸੀਂ ਦਿੰਦੇ ਹਾਂ। ਟਾਈਫਾਇਡ ਬੁਖਾਰ ਦੀ ਦਵਾਈ ਦਿੰਦੇ ਪੁਰਾਣੇ ਤੋਂ ਪੁਰਾਣੇ ਦੀ, ਸੰਗ੍ਰਹਿਣੀ ਦੀ ਦਵਾਈ ਦਿੰਦੇ ਹਾਂ। ਜਿਨ੍ਹਾਂ ਨੂੰ ਪਾਣੀ ਦਾ ਘੁੱਟ ਵੀ ਪੀਣ ਲੱਗਾ ਡਰ ਲੱਗਦਾ ਵੀ ਸਾਨੂੰ ਲੈਟਰਿੰਗ ਆ ਜਾਣੀ, ਪੇਟ ਖਾਲੀ ਰਹਿੰਦਾ ਉਹਨਾਂ ਦਾ, ਉਹਦੀ ਅਸੀਂ ਦਵਾਈ ਦਿੰਦੇ ਹਾਂ। ਹੋਰ ਬਾਕੀ ਹੋਰ ਬਹੁਤ ਬਿਮਾਰੀਆਂ ਦੀ ਅਸੀਂ ਦਵਾਈ ਦਿੰਦੇ ਹਾਂ। ਦਵਾਈਆਂ ਸਾਡੀਆਂ ਸਾਰੀਆਂ ਸ਼ਰਤੀਆਂ ਹੁੰਦੀਆਂ। ਅਸੀਂ ਹੌਲਾ ਵੀ ਪਾਉਂਦੇ ਹਾਂ, ਜਿਹਦੇ ਨਾਲ ਅਸੀਂ ਨਿੰਮ ਦੀ ਟਾਹਣੀ ਅਤੇ ਆਪਣੇ ਨਿੰਮ ਦੀ ਟਾਹਣੀ ਮੰਗਵਾਉਂਦੇ ਹਾਂ ਜਾਂ ਆਪਣੀ ਅੱਕ ਦੀ ਟਾਹਣੀ ਮੰਗਵਾ ਕੇ ਫਾਂਡਾ ਕਰਦੇ ਹਾਂ। ਹੌਲਾ ਵੀ ਅਸੀਂ ਪਾਉਂਦੇ ਹਰ ਇੱਕ ਬਿਮਾਰੀ ਦਾ। ਬਾਕੀ ਰੱਬ ਰੱਬ ਕਰ ਦਿੰਦੇ ਨਾਲ, ਤਾਂ ਪੁਰਾਣੇ ਵੈਦ ਹਕੀਮ ਨਾਲ ਰੱਬ ਰੱਬ ਵੀ ਕਰ ਦਿੰਦੇ ਅਸੀਂ ਵੀ ਉਹ ਦਵਾਈ ਜਿਹੜੀ ਮਰੀਜ਼ ਨੂੰ ਲੱਗੇ ਉਹ ਠੀਕ ਹੋ ਜੇ।
ਨਾਲ ਨਾਲ ਦੂਆ ਵੀ ਲੱਗਦਾ।
ਹਾਂਜੀ ਹਾਂਜੀ, ਵੀ ਉਹਨੂੰ ਦਵਾਈ ਲੱਗੇ ਤਾਂ ਉਹ ਠੀਕ ਹੋ ਜੇ। ਅਤੇ ਉਹ ਨਾਲ ਕਹੇ ਬੇਨਤੀ ਦਾ ਕਰ ਦਿੰਦੇ ਵੀ ਸਾਡੀ ਸੋਭਾ ਦਵਾਖਾਨੇ ਦੀ ਸੋਭਾ ਅਤੇ ਤੁਹਾਡਾ ਗੁਰੂ ਪੀਰਾਂ ਦਾ ਨਾਂ ਉੱਚਾ।
ਬੜੀ ਵਧੀਆ। ਸੋ ਆਹ ਜਿਹੜੀਆਂ ਚੀਜ਼ਾਂ ਪਈਆਂ ਨੇ ਕਿਤੇ ਨਾ ਕਿਤੇ, ਇਹ ਜਿਹੜੀਆਂ ਤੁਸੀਂ ਤਿਆਰ ਕੀਤੀਆਂ ਨੇ ਜਾਂ ਇਹ ਜਿਹੜੀਆਂ ਕੁਦਰਤ ਵੱਲੋਂ ਮਿਲੀਆਂ ਹੋਈਆਂ ਨੇ, ਇਹ ਸਾਰੀਆਂ ਦਾ ਲਾਮ ਲਾ ਕੇ ਜਿਵੇਂ ਦਵਾਈਆਂ ਬਣਾਉਂਦੇ ਹੋ, ਇਹ ਵੀ ਤੁਹਾਡੇ ਕੋਲ ਕੁਛ ਬਰਤਨ ਹੈ ਪਿਆ, ਇਹ ਕਿੰਨਾ ਕੁ ਪੁਰਾਣਾ ਹੈ ਤੇ ਕੋਈ ਇਹਦਾ ਮੇਨ ਕੰਮ ਕੀ ਹੁੰਦਾ ਇੱਥੇ?
ਹਾਂਜੀ, ਇਹ ਵੇਖੋ ਜੀ, ਇਹ ਹਮਾਮ ਦਾ ਸਾਨੂੰ ਕਹਿ ਦਿੰਦੇ, ਉਸ ਤਰ੍ਹਾਂ ਕੂੰਡਾ ਡੰਡਾ ਨੂੰ ਕਹਿ ਦਿੰਦੇ, ਇਹ ਸੱਚੇ ਦਾ ਬਣਿਆ ਵਾ। ਇਹਦੇ ਵਿੱਚ ਤੁਸੀਂ 1 ਗ੍ਰਾਮ ਚੀਜ਼ ਵੀ ਪਾਓ, ਉਹ ਵੀ ਨਿਕਲ ਆਉਣੀ ਆ। ਅੱਜ ਕੱਲ੍ਹ ਜਿਹੜੇ ਕੂੰਡੇ ਡੰਡੇ ਆਉਂਦੇ, ਉਹਨਾਂ ਥੱਲੇ ਥੱਲਾ ਲੱਗਾ ਹੁੰਦਾ, ਉਹ ਥੱਲਾ ਸਾਈਡਾਂ ਤੋਂ ਟੋਏ ਵੱਜਣ ਦੇ ਵਿੱਚ ਚੀਜ਼ ਵਿੱਚੇ ਰਹਿ ਜਾਂਦੀ ਆ।
ਦਿਖਾਓਗੇ ਮਾੜਾ ਜਿਹਾ ਕਿੱਦਾਂ? ਇਹ ਕਿੰਨੇ ਕੁ ਸਾਲ ਪੁਰਾਣਾ ਹੈਗਾ ਜੀ?
ਲਓ ਜੀ, ਆਹ ਵੇਖੋ। ਇਹ ਜੀ ਜਦੋਂ ਦੇ ਸਾਡਾ ਕੰਮ ਚੱਲਦਾ ਉਦੋਂ ਦਾ ਪੁਰਾਣਾ ਜੀ। ਆਹ ਵੇਖੋ ਜੀ,
ਅੱਛਾ ਜੀ, ਇਹ ਕਿੰਨੇ ਕੁ ਅੰਦਾਜ਼ਾ ਸਾਲ ਪੁਰਾਣਾ ਜੀ?
ਇਹ 150-200 ਸਾਲ ਪੁਰਾਣਾ ਇਹ ਵੀ ਹੈਗਾ ਜੀ।
ਇਹ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਹੋਵੇ।
ਪੁਰਾਣੇ ਪਾਕਿਸਤਾਨ ਹਿੰਦੁਸਤਾਨ ਪੰਜ ਤੋਂ ਪਹਿਲੋਂ ਦਾ ਜੀ। ਹਾਂ,
ਤੇ ਆਪਣੇ ਕੋਲ ਜੇ ਕਿਸੇ ਨੇ ਦਵਾਈ ਲੈਣੀ ਹੋਵੇ ਕਿੱਥੇ ਆ ਸਕਦਾ ਹੈ, ਕਿੱਦਾਂ ਤੁਹਾਨੂੰ ਮਿਲ ਸਕਦਾ ਹੈ, ਕੀ ਆਪਣਾ ਸਾਰਾ ਨਾਮ ਐਡਰੈਸ ਹੈਗਾ?
ਮੇਰਾ ਵੇਖੋ ਜੀ ਆਪਣਾ ਦਵਾਖਾਨਾ ਵੈਦ ਬਾਬਾ ਪਹਾੜੀਆ ਜੀ, ਪੱਟੀ, ਜ਼ਿਲ੍ਹਾ ਤਰਨਤਾਰਨ, ਕਾਲਜ ਰੋਡ, ਸਰਕਾਰੀ ਹੋਸਪਿਟਲ ਦੇ ਨੇੜੇ, ਪੀਰ ਸਖੀ ਸਥਾਨ ਦੇ ਨਜ਼ਦੀਕ ਵਾਲੀ ਗਲੀ। ਅਤੇ
ਤੇ ਆਪ ਆਨਲਾਈਨ ਵੀ ਮਿਲ ਜਾਏਗਾ ਜੇ ਕਿਸੇ ਨੇ ਦੂਰ ਬੈਠੇ ਮੰਗਾਉਣੀ?
ਔਨਲਾਈਨ ਭਾਜੀ ਪੰਜਾਬ ਇੰਡੀਆ ਜਿੱਥੇ ਵੀ ਕਿਸੇ ਨੇ ਦਵਾਈ ਮੰਗਵਾਉਣੀ ਆ, ਬੱਚਾ ਹੋਣ ਦੀ ਵੀ ਦਵਾਈ ਕਿਸੇ ਨੇ ਮੰਗਵਾਉਣੀ, ਉੱਥੇ ਪਹੁੰਚਾ ਦਾਂਗੇ। ਅਤੇ ਹੋਰ ਵੀ ਕਿਸੇ ਨੁਸਖੇ ਦੀ ਦਵਾਈ ਦਵਾਉਣੀ ਆ, ਮਰਦਾਨਾ ਤਾਕਤ ਆ ਤੇ ਜਿਹੜੇ ਦਵਾਈ ਖਾ ਕੇ ਅੱਕ ਹਾਰ ਕੇ ਬਹਿ ਗਏ, ਕਿੰਨਾਂ ਨੂੰ ਕਦੋਂ ਅਰਮਾਨ ਨਹੀਂ ਆਇਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਇਹ ਦਵਾਈ ਦੀ ਕੀਮਤ ਕਿੰਨੀ ਕੁ ਹੁੰਦੀ ਹੈ ਆਪਣੀ? ਮਹਿੰਗੀ ਤਾਂ ਨਹੀਂ? ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲ ਅੱਗੇ ਹੀ ਇਲਾਜ ਦੇ ਪੈਸੇ ਨਹੀਂ ਹੈ, ਐਲੋਪੈਥੀ ਤੇ ਬਹੁਤ ਮਹਿੰਗੀ ਹੈ ਹੀ ਹੈ, ਇਹ ਤਾਂ ਨਹੀਂ ਕਿ ਆਯੁਰਵੇਦ ਵੀ ਓਨਾ ਹੀ ਮਹਿੰਗਾ ਹੈ, ਲੋਕ ਕਹਿਣਗੇ ਯਾਰ ਆਪਾਂ।
ਨਹੀਂ, ਇਹਦੇ 'ਚ ਭਾਜੀ ਵੇਖੋ ਜੀ, ਪਹਿਲੀ ਗੱਲ ਤਾਂ ਲੋਕੀ ਹਰ ਕੋਈ ਕਹਿੰਦੇ ਸੋਨਾ ਭਸਮ ਖਾਓ, ਹੀਰਾ ਭਸਮ ਖਾਓ। ਇਹ ਸੋਨਾ ਭਸਮ ਹੀਰਾ ਭਸਮ ਸਾਰਿਆਂ ਨੂੰ ਸੂਟ ਨਹੀਂ ਕਰਦੀ, ਨਾ ਖਾਣ ਦੀ ਲੋੜ ਪੈਂਦੀ ਆ। ਕਈ ਤਾਂ ਮੇਰੇ ਇਹੋ ਜਿਹੇ ਵੀਰ ਆ ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਹੁੰਦੀ ਹੀ ਨਹੀਂ ਗੀ, ਉਹ ਵੈਸੇ ਹੀ ਉਹਨਾਂ ਨੂੰ ਇੱਕ ਮਨ 'ਚ ਡਹਿਲ ਜਿਹਾ ਹੋਇਆ ਹੁੰਦਾ, ਉਹਨਾਂ ਮਾਨਸਿਕ ਰੋਗ ਬਣਾ ਲੈਂਦੇ ਆ ਅਤੇ ਉਹ ਐਵੇਂ ਦਵਾਈਆਂ ਖਾਈ ਜਾਂਦਾ, ਅਰਮਾਨ ਆਉਂਦਾ ਨਹੀਂ। ਉਹਨਾਂ ਨੂੰ ਥੋੜ੍ਹੇ ਗਾਈਡ ਕਰਨ ਦੀ ਲੋੜ ਹੁੰਦੀ, ਥੋੜ੍ਹਾ ਸਮਝਾਉਣ ਦੀ ਲੋੜ ਹੁੰਦੀ, ਦਵਾਈ ਖਾਣ ਦੀ ਲੋੜ ਨਹੀਂ ਪੈਂਦੀ। ਅਤੇ ਹਰ ਕਿਸੇ ਨੂੰ ਹੀਰਾ ਭਸਮ ਸੋਨਾ ਭਸਮ ਦੀ ਲੋੜ ਨਹੀਂ ਪੈਂਦੀ, ਕਿਸੇ ਨੂੰ ਜੜੀਆਂ ਬੂਟੀਆਂ ਇਕੱਲੀਆਂ ਨਾਲ ਅਰਮਾਨ ਆ ਜਾਂਦਾ ਵਾ, ਲੋੜ ਨਹੀਂ ਪੈਂਦੀ ਹਰ ਕਿਸੇ ਨੂੰ ਭਸਮਾਂ ਦੇਣ ਦੀ।
ਇਹ ਨੰਬਰ ਦੱਸ ਦਿਓ ਆਪਣਾ ਜਿਹੜਾ ਚੱਲਦਾ ਹੈ।
ਮੇਰਾ ਵੀਰ ਜੀ ਨੰਬਰ ਹੈਗਾ 99146 14916, 99144 32959।
2 ਨੰਬਰ।
ਹਾਂਜੀ, ਦੋ ਨੰਬਰ ਆ ਜੀ ਆਪਣੇ ਜਿਹੜੇ।
ਠੀਕ।
ਸੋ ਬਿਲਕੁਲ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਇਹਨਾਂ ਕੋਲ ਆਪਣੇ ਬਜ਼ੁਰਗਾਂ ਤੋਂ ਜਿਹੜੀ ਇਹ ਕਲਾ ਕਹਿ ਸਕਦੇ ਆ, ਇਹ ਗਿਆਨ ਕਹਿ ਸਕਦੇ ਜਿਹੜਾ ਮਿਲਿਆ ਹੋਇਆ ਹੈ। ਸੋ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹਨਾਂ ਨੂੰ ਇਹ ਦਵਾਈ ਦਿੱਤੀ ਜਾਂਦੀ, ਸ਼ਰਤੀਆ ਦਵਾਈ ਹੈ ਤੇ ਸੇਵਾ ਕੀਤੀ ਜਾਂਦੀ ਹੈ ਉਸ ਦਵਾਈ ਦੀ। ਹੋਰ ਵੀ ਬਹੁਤ ਇਹਨਾਂ ਕੋਲ ਇਲਾਜ ਨੇ। ਕਈ ਜਿਹੜੀਆਂ ਅਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਡਾਕਟਰਾਂ ਕੋਲ ਇਲਾਜ ਨਹੀਂ ਹੁੰਦਾ ਜਾਂ ਜਦੋਂ ਦਵਾਈਆਂ ਖਤਮ ਨਹੀਂ ਕਰਦੀਆਂ ਜਿਹੜੀਆਂ ਡਾਕਟਰਾਂ ਕੋਲੋਂ ਮਿਲਦੀਆਂ ਨੇ, ਉਹਦੇ ਨਾਲ ਕਿਤੇ ਨਾ ਕਿਤੇ ਸਾਈਡ ਇਫੈਕਟ ਆ ਜਾਂਦੇ ਆ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਾਰਟ ਦਾ ਮਰੀਜ਼ ਹੁੰਦਾ ਹੈ ਤੇ ਨਾਲ ਦਵਾਈ ਦਿੱਤੀ ਜਾਂਦੀ ਹੈ, ਉਹਦੀ ਕਿਡਨੀ ਦਾ ਅਸਰ ਆ ਜਾਂਦਾ ਹੈ, ਕੋਈ ਹੋਰ ਉਹਦਾ ਆਰਗਨ ਖਰਾਬ ਹੋ ਜਾਂਦਾ ਹੈ। ਆਯੁਰਵੇਦ ਦੇ ਕੁਝ ਨਹੀਂ ਹੈਗਾ, ਜੇਕਰ ਤੁਹਾਡਾ ਵੈਦ ਸਿਆਣਾ, ਜੇਕਰ ਉਹਦੇ ਕੋਲ ਅਸਲ ਦੇ ਵਿੱਚ ਗਿਆਨ ਹੈਗਾ। ਸੋ ਜਰੂਰ ਤੁਹਾਨੂੰ ਨੰਬਰ ਦੱਸ ਦਿੱਤਾ, ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਪੁਰਾਣਾ ਜਿਹੜਾ ਇਹਨਾਂ ਦਾ ਚੱਲਦਾ ਰਿਹਾ ਵੇਦ ਬਾਬਾ ਭਾਟੀਆ ਜਿਹੜਾ ਦੇਸੀ ਦਵਾਖਾਨਾ ਹੈ। ਸੋ ਇੱਥੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਦਵਾਈ ਦੇਸ਼ਾਂ ਵਿਦੇਸ਼ਾਂ 'ਚ ਬਹਿ ਕੇ ਵੀ ਮੰਗਾ ਸਕਦੇ ਹੋ। ਤੇ ਚੈਨਲ ਨੂੰ ਤੁਸੀਂ ਜ਼ਰੂਰ ਫੋਲੋ ਕਰਨਾ ਹੈ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਮੈਂ ਹਾਂ ਦਾਨਿਸ਼ ਗੁਪਤਾ, the city headlines ਲਈ ਤਰਨਤਾਰਨ।